ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Virsa ਤੇ। ਅੱਜ ਬਹੁਤ ਟਾਈਮ ਬਾਅਦ ਜਿਹੜੀ ਹੈਗੀ ਆ ਮੈਂ ਬੋਲੀਆਂ ਵਾਲੀ ਵੀਡੀਓ ਲੈ ਕੇ ਆਈ ਆ। ਜਿਵੇਂ ਕਿ ਤੁਸੀਂ ਪਿਛਲੇ ਵਲੌਗਸ ਦੇ ਵਿੱਚ ਦੇਖਿਆ ਹੀ ਆ ਕਿ ਵੀ ਮੈਂ ਇੰਡੀਆ ਗਈ ਹੋਈ ਸੀ, ਇੰਡੀਆ ਤੇ ਫਿਰ ਕਾਫੀ ਉੱਦਾਂ ਦੇ ਵਲੌਗ ਆਏ, ਫਿਰ ਕੈਨੇਡਾ ਵਾਪਸ ਆਈ ਹਾਂ। ਤਾਂ ਹੁਣ ਜਿਵੇਂ ਤੁਹਾਨੂੰ ਪਤਾ ਤੀਆਂ ਦਾ ਤਿਉਹਾਰ ਚੱਲ ਰਿਹਾ ਆ, ਸੋ ਮੈਂ ਸੋਚਿਆ ਕਿਉਂ ਨਾ ਤੀਆਂ ਦੀਆਂ ਜਿਹੜੀਆਂ ਨਵੀਆਂ ਬੋਲੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਪਹਿਲਾਂ ਵੀ ਇੱਕ ਤੀਆਂ ਦੀਆਂ ਜਿਹੜੀਆਂ ਬੋਲੀਆਂ ਦੀ ਵੀਡੀਓ ਆਲਰੇਡੀ ਮੇਰੇ ਇਸ ਚੈਨਲ ਉੱਪਰ ਪਈ ਹੋਈ ਆ, ਤੁਸੀਂ ਉਹ ਵੀ ਦੇਖ ਲਿਓ, ਉਹਦਾ ਲਿੰਕ ਜਿਹੜਾ ਹੈਗਾ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਤੇ ਅੱਜ ਮੈਂ ਤੁਹਾਡੇ ਨਾਲ ਹਾਜ਼ਰ ਹੋਈ ਹਾਂ ਬਿਲਕੁਲ ਨਵੀਆਂ ਬੋਲੀਆਂ ਲੈ ਕੇ ਤੀਆਂ ਦੀਆਂ। I hope ਕਿ ਤੁਹਾਨੂੰ ਵਧੀਆ ਲੱਗਣਗੀਆਂ, ਤੁਹਾਨੂੰ ਪਸੰਦ ਆਉਣਗੀਆਂ। ਤੇ ਜਿਹੜੀਆਂ ਭੈਣਾਂ ਨੇ ਹਲੇ ਤੀਆਂ ਮਨਾਉਣੀਆਂ ਨੇ, ਉਹ ਜ਼ਰੂਰ ਇਹ ਬੋਲੀਆਂ ਜ਼ਰੂਰ ਟਰਾਈ ਕਰਿਓ, ਨਵੀਆਂ ਬੋਲੀਆਂ, ਤਾਂ ਕਿ ਹੋਰਾਂ ਨੂੰ ਵੀ ਸਿੱਖਣ ਨੂੰ ਮਿਲਣ ਤੇ ਆਪਣੀਆਂ ਭੈਣਾਂ ਨੂੰ ਤੀਆਂ ਦੇ ਜਿਹੜੀਆਂ ਤਿਉਹਾਰ ਬਾਰੇ ਜਿਹੜੀ ਅਸਲ ਚੀਜ਼ ਆ ਉਹ ਪਤਾ ਲੱਗੇ। ਕਿਉਂਕਿ ਅੱਜ ਕੱਲ੍ਹ ਕੁਛ ਲੋਕਾਂ ਨੇ ਤੀਆਂ ਨੂੰ ਸਿਰਫ ਇੱਕ ਐਵੇਂ ਦਾ ਪ੍ਰੋਗਰਾਮ ਬਣਾ ਲਿਆ ਹੈ ਕਿ ਜਿਹਦੇ ਵਿੱਚ ਸਿਰਫ ਇੱਕ ਡੀਜੇ ਲਾਉਂਦੇ ਨੇ, ਡੀਜੇ ਲਾ ਕੇ ਡਾਂਸ ਕਰਦੇ ਨੇ, ਰੈਂਪ ਵਾਕ ਕਰਦੀਆਂ ਨੇ। ਉਹ ਇਸ ਤਿਉਹਾਰ ਨੂੰ ਕੁਝ ਹੋਰ ਹੀ ਜਿਹੜਾ ਹੈਗਾ ਮੋੜ ਦੇਤਾ ਏ। ਅਸਲ 'ਚ ਤੀਆਂ ਦਾ ਮਤਲਬ ਹੁੰਦਾ ਹੈ ਜਿੱਥੇ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਹਾਵ ਭਾਵ ਦੱਸਦੀਆਂ ਨੇ ਗਿੱਧੇ ਰਾਹੀਂ, ਹੈ ਨਾ। ਤਾਂ ਮੈਨੂੰ ਐਵੇਂ ਲੱਗਦਾ ਕਿ ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਤੀਆਂ ਦਾ ਤਿਉਹਾਰ ਨੂੰ ਐਜ਼ it is ਉਵੇਂ ਹੀ ਰੱਖੀਏ ਜਿਵੇਂ ਸਾਡਾ ਤਿਉਹਾਰ ਹੈਗਾ ਆ ਐਕਚੁਅਲ 'ਚ। ਸਿਰਫ ਗਿੱਧਾ ਬੋਲੀਆਂ ਕਰੀਏ ਜਾਂ ਹੋਰ ਜਿਹੜੇ ਸਾਡੇ ਗੀਤ ਨੇ, ਲੰਬੀ ਹੇਕ ਵਾਲੇ ਗੀਤ ਜਾਂ ਵੈਰਾਗਮਈ ਗੀਤ ਕੋਈ ਵੀ, ਉਹ ਗਾਈਏ, ਨਾ ਕਿ ਅੱਜ ਕੱਲ੍ਹ ਡੀਜੇ ਲਾ ਕੇ ਤੇ ਤੁਸੀਂ ਉੱਥੇ ਪਰਫਾਰਮੈਂਸਿਸ ਦੇ ਰਹੇ ਹੋ ਗਾਣਿਆਂ 'ਤੇ, ਹੈ ਨਾ, ਤੁਸੀਂ ਰੈਂਪ ਵਾਕ ਕਰਾ ਰਹੇ ਹੋ, ਤਾਂ ਇਹ ਤੀਆਂ ਦਾ ਤਿਉਹਾਰ ਨਹੀਂ ਹੈਗਾ। ਮਾਫ ਕਰਿਓ ਕਿ ਅਗਰ ਜੇ ਕਿਸੇ ਨੂੰ ਮੇਰੀ ਇਹ ਗੱਲ ਬੁਰੀ ਵੀ ਲੱਗੀ ਆ, ਪਰ ਮੈਂ ਉਮੀਦ ਕਰਦੀ ਹਾਂ ਕਿ ਜਿਹੜੀਆਂ ਭੈਣਾਂ ਨੇ ਉਹ ਸਮਝਣਗੀਆਂ ਵੀ ਤੀਆਂ ਦਾ ਅਸਲ ਤਿਉਹਾਰ ਕੀ ਆ, ਕੀ ਉਹਦੇ ਮਾਇਨੇ ਨੇ। ਤੇ ਜਿਹੜਾ ਰਹੀ ਗੱਲ ਡੀਜੇ ਵਗੈਰਾ ਲਾਉਣਾ ਜਾਂ ਇੱਦਾਂ ਦੇ ਪ੍ਰੋਗਰਾਮ ਕਰਨੇ, ਉਹ ਤਾਂ ਹੋਰ ਬਥੇਰੀਆਂ ਮੌਕੇ ਹੁੰਦੇ ਨੇ ਵੀ ਤੁਸੀਂ ਉਦੋਂ ਲਾ ਸਕਦੇ ਹੋ, ਜਿਵੇਂ ਵਿਆਹ ਦੇ ਵਿੱਚ ਹੋ ਗਏ ਜਾਂ ਹੋਰ ਕਈ ਪ੍ਰੋਗਰਾਮ ਹੋ ਗਏ। ਤਾਂ ਪਲੀਜ਼ ਤੀਆਂ ਦਾ ਜਿਹੜਾ ਤਿਉਹਾਰ ਆ ਉਹਨੂੰ ਗਿੱਧੇ ਨਾਲ ਹੀ ਮਨਾਇਆ ਜਾਵੇ ਤਾਂ ਜ਼ਿਆਦਾ ਵਧੀਆ ਆ, ਜਿਹਦੇ ਨਾਲ ਸਾਡੇ ਜਿਹੜੇ ਬੱਚੇ ਨੇ ਉਹ ਸਾਡੀ ਬੋਲੀਆਂ ਜਿਹੜੇ ਹੈਗੇ ਨੇ ਸਿੱਖਦੇ ਨੇ, ਗਿੱਧਾ ਸਿੱਖਦੇ ਨੇ, ਸਾਡੇ ਕਲਚਰ ਨਾਲ ਜੁੜਦੇ ਨੇ। ਤਾਂ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਤੀਆਂ ਦੀਆਂ ਜਿਹੜੀਆਂ ਬੋਲੀਆਂ ਨੇ ਪਸੰਦ ਆਉਣਗੀਆਂ। ਸ਼ੁਰੂ ਕਰਦੇ ਹਾਂ ਜੀ ਤੀਆਂ ਦੀਆਂ ਬੋਲੀਆਂ। ਘਾਟਾ ਆਣ ਕੇ ਬਨੇਰੇ ਕੋਲੋਂ ਮੁੜ ਗਈ, ਵੀਰਾ ਤੂੰ ਵੀ ਪੁੰਨ ਖੱਟ ਲੈ, ਅੱਜ ਸਖੀਆਂ ਨੇ ਤੀਜ ਮਨਾਉਣੀ, ਹਾੜਾ ਹਾੜਾ ਪੁੰਨ ਖੱਟ ਲੈ। ਅੱਜ ਸਖੀਆਂ ਨੇ ਤੀਜ ਮਨਾਉਣੀ, ਹਾੜਾ ਹਾੜਾ ਪੁੰਨ ਖੱਟ ਲੈ। ਅੱਜ ਸਖੀਆਂ ਨੇ ਤੀਜ ਮਨਾਉਣੀ, ਹਾੜਾ ਹਾੜਾ ਪੁੰਨ ਖੱਟ ਲੈ।
ਲੱਗੀਆਂ ਜ਼ੋਰੋ ਜ਼ੋਰ ਤੀਆਂ ਪਿੰਡ ਪੇਕੀਂ, ਲੱਗੀਆਂ ਜ਼ੋਰੋ ਜ਼ੋਰ ਤੀਆਂ ਪਿੰਡ ਪੇਕੀਂ, ਲੱਗੀਆਂ ਜ਼ੋਰੋ ਜ਼ੋਰ ਤੀਆਂ ਪਿੰਡ ਪੇਕੀਂ, ਲੱਗੀਆਂ ਜ਼ੋਰੋ ਜ਼ੋਰ ਤੀਆਂ ਪਿੰਡ ਪੇਕੀਂ। ਸਾਉਣ ਮਹੀਨਾ ਦਿਨ ਤੀਆਂ ਦੇ, ਰੱਜੀਆਂ ਮੱਝੀਂ ਗਾਵਾਂ, ਗਿੱਧਿਆ ਪਿੰਡ ਵੜ ਵੇ, ਲਾਂਭ ਲਾਂਭ ਨਾ ਜਾਵੀਂ, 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 ਗਿੱਧਿਆ ਪਿੰਡ ਵੜ ਵੇ। ਨੱਚ ਨੱਚ ਤੀਆਂ ਵਿੱਚ ਕਰ ਨੀ ਕਮਾਲ ਜੀ, ਨੱਚ ਨੱਚ ਤੀਆਂ ਵਿੱਚ ਕਰ ਨੀ ਕਮਾਲ ਜੀ, ਗਿੱਧਿਆਂ ਦੇ ਵਿੱਚ ਅੱਜ ਆਊਗਾ ਭੁਚਾਲ ਜੀ, ਗਿੱਧਿਆਂ ਦੇ ਵਿੱਚ ਅੱਜ ਆਊਗਾ ਭੁਚਾਲ ਜੀ, ਗਿੱਧਿਆਂ ਦੇ ਵਿੱਚ ਅੱਜ ਆਊਗਾ ਭੁਚਾਲ ਜੀ। ਛੋਲੇ ਪਾਵਾਂ ਪੜੋਲੇ ਪਿਆਰ ਸਹੇਲੀ ਦਾ, ਵਿੱਚ ਗੜਵੇ ਦੇ ਬੋਲੇ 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 ਪਿਆਰ ਸਹੇਲੀ ਦਾ। ਹਰਿਆ ਹਰਿਆ ਘਾਹ ਨੀ ਬੀਬੀ ਨਣਾਨੇ ਕਦੇ ਪ੍ਰਾਹੁਣੀ ਆ ਨੀ ਬੀਬੀ ਨਣਾਨੇ ਕਦੇ ਪ੍ਰਾਹੁਣੀ ਆ ਨੀ ਬੀਬੀ ਨਣਾਨੇ, ਕਦੇ ਤਾਂ ਮੱਥਾ ਟੇਕ ਨੀ ਭਾਬੋ ਰਾਣੀਏ, ਕਦੇ ਤਾਂ ਮੱਥਾ ਟੇਕ ਨੀ ਭਾਬੋ ਰਾਣੀਏ, ਕਦੇ ਤਾਂ ਮੱਥਾ ਟੇਕ ਨੀ ਭਾਬੋ ਰਾਣੀਏ। ਵੇ ਢੋਲਣਾ ਵੇ ਲਹਿੰਗਾ ਲੈ ਦੇ ਮੁਲਤਾਨ ਦਾ, ਵੇ ਢੋਲਣਾ ਵੇ ਲਹਿੰਗਾ ਲੈ ਦੇ ਮੁਲਤਾਨ ਦਾ, ਵੇ ਢੋਲਣਾ ਵੇ ਲਹਿੰਗਾ ਲੈ ਦੇ ਮੁਲਤਾਨ ਦਾ। ਲਹਿੰਗਾ ਪਾ ਕੇ ਚੜ੍ਹਾਂ ਚੁਬਾਰੇ, ਮੁੰਡੇ ਖੜ੍ਹ ਖੜ੍ਹ ਦੇਖਣ ਸਾਰੇ, ਵੇ ਮੈਂ ਨੱਚਾਂ ਮਾਰ ਹੁਲਾਰੇ, ਲਹਿੰਗਾ ਲੈ ਦੇ ਮੁਲਤਾਨ ਦਾ। ਵੇ ਮੁੰਡਿਆ ਵੇ ਲਹਿੰਗਾ ਲੈ ਦੇ ਮੁਲਤਾਨ ਦਾ, ਵੇ ਢੋਲਣਾ ਵੇ ਲਹਿੰਗਾ ਲੈ ਦੇ ਮੁਲਤਾਨ ਦਾ, ਵੇ ਢੋਲਣਾ ਵੇ ਲਹਿੰਗਾ ਲੈ ਦੇ ਮੁਲਤਾਨ ਦਾ। ਗਿੱਧੇ ਵਿੱਚ ਜਦ ਕੁੜੀਆਂ ਲੱਕ ਲਚਕਾਉਂਦੀਆਂ ਆਈਆਂ, ਮੁੰਡਿਆਂ ਨੇ ਦਿਲ ਫੜ ਲਏ, ਹਾਏ ਮੁੰਡਿਆਂ ਨੇ ਦਿਲ ਫੜ ਲਏ, ਦਿਲ ਫੜ ਕੇ ਸ਼ਿਕਾਇਤਾਂ ਲਾਈਆਂ, ਮਰ ਗਏ ਹਾਏ ਲੋਕੋ ਆਸ਼ਿਕ ਦੇਣ ਦੁਹਾਈਆਂ, ਮਰ ਗਏ ਹਾਏ ਲੋਕੋ ਆਸ਼ਿਕ ਦੇਣ ਦੁਹਾਈਆਂ, ਮਰ ਗਏ ਹਾਏ ਲੋਕੋ ਆਸ਼ਿਕ ਦੇਣ ਦੁਹਾਈਆਂ। ਨੀਲੇ ਘੋੜੇ ਵਾਲਿਆ ਤੇਰਾ ਸਭ ਕੁਝ ਨੀਲੋ ਨੀਲ, ਨੀਲੇ ਘੋੜੇ ਵਾਲਿਆ ਤੇਰਾ ਸਭ ਕੁਝ ਨੀਲੋ ਨੀਲ, ਵੇ ਤੀਆਂ ਵਿੱਚ ਪੀਂਘਾਂ ਝੂਟੇ ਚੱਕ ਦੇ, ਤੀਆਂ ਵਿੱਚ ਪੀਂਘਾਂ ਝੂਟੇ ਦੁਪੱਟੇ ਵਾਲੀ ਹੀਰ, ਵੇ ਤੀਆਂ ਵਿੱਚ ਪੀਂਘਾਂ ਝੂਟੇ ਦੁਪੱਟੇ ਵਾਲੀ ਹੀਰ ਨੀ, ਤੀਆਂ ਵਿੱਚ ਪੀਂਘਾਂ ਝੂਟੇ ਦੁਪੱਟੇ ਵਾਲੀ ਹੀਰ।
ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੇ ਜਾਣ ਨੂੰ, ਮੁੰਡਾ ਫਿਰੇ ਜੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਜੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਜੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਜੀ ਗੱਡੀ ਜੋੜ ਕੇ ਲੈ ਜਾਣ ਨੂੰ। ਕੂਕਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰ ਨੀ, ਕੂਕਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰ ਨੀ, ਨੱਚ ਲੋ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ, ਨੱਚ ਲੋ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਤੇ ਇਹ ਸੀ ਜੀ ਮੇਰੀਆਂ ਅੱਜ ਦੀਆਂ ਤੀਆਂ ਦੀਆਂ ਨਵੀਆਂ ਬੋਲੀਆਂ। I hope ਕਿ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਮੇਰੀ ਰਿਕੁਐਸਟ ਹੈ ਜੀ ਕਿ ਤੁਸੀਂ ਆਹ ਨਵੀਆਂ ਬੋਲੀਆਂ ਨੂੰ ਵੀ ਆਪਣੇ ਗਿੱਧਿਆਂ ਦੇ ਵਿੱਚ ਸ਼ਾਮਿਲ ਜ਼ਰੂਰ ਕਰਿਓ, ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਨਵੀਆਂ ਬੋਲੀਆਂ ਵੀ ਸਿੱਖ ਸਕਣ ਤੀਆਂ ਦੀਆਂ। ਤੇ ਅਗਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਨਵੀਆਂ ਬੋਲੀਆਂ ਕਿਵੇਂ ਦੀਆਂ ਲੱਗੀਆਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਜਿਨ੍ਹਾਂ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਤੇ ਮੇਰੇ ਇਸ ਚੈਨਲ ਦੇ ਉੱਪਰ ਹੁਣ ਹਰ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਆਉਂਦੀਆਂ ਰਹਿਣਗੀਆਂ, ਬੋਲੀਆਂ, ਗਿੱਧੇ ਵਾਲੀਆਂ, ਵਲੌਗਸ, ਇਨਫੋਰਮੇਟਿਵ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਸੋ ਤੁਸੀਂ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਜਿਹੜੀਆਂ ਮੇਰੀਆਂ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ ਮੈਨੂੰ। ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਧੰਨਵਾਦ।